ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੋਏਗੀ ਭੈਣਾਂ ਦੀ ਡਿਮਾਂਡ ਦੇ ਉੱਪਰ ਲੈ ਕੇ ਆਏ ਹਾਂ ਆਪਾਂ ਸਿਲਕ ਦੇ ਔਰ ਪਲੱਸ ਚਨੌਨ ਦੇ ਸੂਟਾਂ ਦੇ ਉੱਪਰ ਜਿਹੜੀ ਹੈਗੀ ਅੱਜ ਵਾਲੀ ਵੀਡੀਓ ਹੋਏਗੀ। ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਜਿਹੜੀਆਂ ਭੈਣਾਂ ਆਨਲਾਈਨ ਲਾਈਨ ਦੇ ਵਿੱਚ ਇੰਟਰਸਟਿਡ ਨੇਗੀਆਂ, ਉਹ ਉੱਦਾਂ ਵੀ ਲੈ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦਿਖਾਵਾਂਗੇ ਤੁਹਾਨੂੰ ਸਿਲਕ ਦੇ ਸੂਟ ਹੋਣਗੇ। ਸਿਲਕ, ਕੋਰੀਅਨ ਸਿਲਕ ਦਾ ਜਿਹੜਾ ਇਹ ਸਟੱਫ ਹੋਏਗਾ, ਤੁਹਾਨੂੰ ਸਟੱਫ ਚੈੱਕ ਕਰਵਾਉਂਦੇ ਆ ਜੀ। ਕੋਰੀਅਨ ਸਿਲਕ ਦਾ ਸਟੱਫ ਹੋਏਗਾ ਜੀ। ਇਸ ਵਿੱਚ ਹਲਕੀਆਂ ਜਿਹੀਆਂ ਲਾਈਨਾਂ ਹੋਣਗੀਆਂ ਜੀ, ਤੁਹਾਨੂੰ ਚੈੱਕ ਕਰੋ। ਇਹ ਜਿਹੜੀਆਂ ਲਾਈਨਾਂ ਹੋਣਗੀਆਂ ਪ੍ਰਿੰਟ ਦੇ ਵਿੱਚ ਹੀ ਹੋਣਗੀਆਂ ਜੀ, ਚੈੱਕ ਕਰੋ। ਨੀਚੇ ਤੋਂ ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ ਟੈਬੀ ਦੀ ਤਰ੍ਹਾਂ। ਸਟੱਫ ਹੋਏਗਾ ਜੀ ਇੱਕਦਮ ਸੌਫਟ, ਇੱਕਦਮ ਸੌਫਟ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਕੋਈ ਚੁੱਭਣ ਵਾਲਾ ਨਹੀਂ ਹੈਗਾ, ਕੁਛ ਨਹੀਂ ਹੈਗਾ। ਤੁਸੀਂ ਇਹਦਾ ਪਾਰਟੀ ਵੇਅਰ ਸੂਟ ਵੀ ਜਿਹੜਾ ਹੈਗਾ ਉਹ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਨੂੰ ਮੈਚਿੰਗ ਕਰਨਾ ਚਾਹੁੰਦੇ ਹੋ, ਤੁਸੀਂ ਕਰੇਪ ਬਾਟਮ ਨਾਲ ਵੀ ਔਰ ਤੁਸੀਂ ਮਸਲੀਨ ਬਾਟਮ ਦੇ ਨਾਲ ਵੀ ਇਸ ਨੂੰ ਮੈਚਿੰਗ ਆ ਜਿਹੜਾ ਉਹ ਬਣਾ ਸਕਦੇ ਹੈਗੇ ਹੋ ਜੀ। ਆਲ ਓਵਰ ਦਾ ਪ੍ਰਾਈਸ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ ਜੀ। ਇਸ ਦਾ ਪ੍ਰਾਈਸ ਹੈਗਾ ਸਾਢੇ ਨੌ ਸੌ ਰੁਪਏ। ਸਾਢੇ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ ਜੀ। ਕੋਰੀਅਨ ਸਿਲਕ ਹੋਏਗੀ ਬਕਾਇਦਾ। ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਜੀ ਇਹਦਾ ਟੈਗ। ਡਿਜੀਟਲ ਪ੍ਰਿੰਟ ਦੀ ਹੋਏਗੀ ਜੀ, ਚੈੱਕ ਕਰੋ। Pure viscose digital print by ਨੋਕਲਾਈਜ਼। ਨੋਕਲਾਈਜ਼ ਦਾ ਜਿਹੜਾ ਇਹ ਬ੍ਰਾਂਡ ਦਾ ਸਟੱਫ ਹੋਏਗਾ ਜੀ, ਪਿਓਰ ਵਿਸਕੋਸ ਡਿਜੀਟਲ ਪ੍ਰਿੰਟ ਦਾ ਸਟੱਫ ਹੈਗਾ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਇਹਨਾਂ ਦੇ ਪ੍ਰਿੰਟ ਰਹਿਣ ਵਾਲੇ ਹੈਗੇ ਆ ਜੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈ ਜੀ, ਬਹੁਤ ਸੋਹਣਾ। ਜਿੱਦਾਂ ਹੁਣ ਅੱਗੇ ਸੀਜ਼ਨ ਚੇਂਜ ਹੋ ਰਿਹਾ ਔਰ ਜਿੱਦਾਂ ਹੈਗਾ ਤਿਉਹਾਰਾਂ ਦੇ ਸੀਜ਼ਨ ਆ ਰਹੇ ਆ, ਉਹਨਾਂ ਲਈ ਬੈਸਟ ਚੀਜ਼ ਹੈਗੀ ਹੈ ਜੀ। ਬੈਸਟ ਸਟੱਫ ਹੈਗਾ ਜੀ ਜਿਹੜਾ ਤੁਸੀਂ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਮੈਚਿੰਗ ਬਣਾਓਗੇ ਤਾਂ ਇਸ ਤੋਂ ਵੀ ਜ਼ਿਆਦਾ ਸੋਹਣੇ ਲੱਗਣਗੇ। ਜਿੱਦਾਂ ਆਪਾਂ ਵੀ ਥੋੜਾ ਮੋਟਾ ਜਿਹੜਾ ਹੈਗਾ ਬਾਟਮ ਤੇ ਵਰਕ ਕਰਵਾ ਸਕਦੇ ਹਾਂ, ਜਾਂ ਫਿਰ ਇਹਨਾਂ ਦੇ ਵਿੱਚ ਹੀ ਆਲ ਓਵਰ ਰੱਖ ਕੇ ਇਹਨਾਂ ਦੇ ਉੱਪਰ ਪੈਚ ਲਗਾ ਕੇ ਹਲਕਾ ਫੁਲਕਾ ਜਿਹੜਾ ਵਰਕ ਕਰਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਪਾਰਟੀ ਵੇਅਰ ਸੂਟ ਆ ਉਹ ਰੈਡੀ ਹੋ ਜਾਂਦਾ ਹੈਗਾ ਜੀ। ਪ੍ਰਾਈਸ ਹੋਏਗਾ ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਪ੍ਰੋਪਰ ਜਿਹੜੀ ਉਹ ਕੱਟ ਮਿਲੇਗੀ। ਜੇਕਰ ਆਪਾਂ ਗਲਾਸ ਔਰਗੈਂਜ਼ਾ ਜਾਂ ਜਿੱਦਾਂ ਵੀ ਆਪਾਂ ਹੋਰ ਸਟੱਫ ਬਾਈ ਕਰਦੇ ਹੈਗੇ ਆ ਸਿਲਕ ਦੇ, ਕਿਸੇ ਵੀ ਹੋਰ ਬ੍ਰਾਂਡ ਦਾ ਆਪਾਂ ਮਾਰਕੀਟ ਦੇ ਵਿੱਚੋਂ ਸਟੱਫ ਬਾਈ ਕਰਦੇ ਹਾਂ ਸਿਲਕ ਦਾ, ਤਾਂ ਆਪਾਂ ਨੂੰ ਘੱਟ ਤੋਂ ਘੱਟ ਹੈਗਾ ਜਿਹੜਾ ਉਹ ਤੇਰਾਂ ਸੌ ਤੋਂ ਚੌਦਾਂ ਸੌ ਰੁਪਏ ਦੇ ਵਿੱਚ ਆਪਾਂ ਨੂੰ ਮਿਲੇਗਾ। ਬਟ ਆਪਾਂ ਦੇ ਰਹੇ ਹੈਗੇ ਆ ਜੀ ਸਾਢੇ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਸਿਲਕ ਦਾ ਜਿਹੜਾ ਹੈਗਾ ਇਹ ਸੂਟ ਮਿਲੇਗਾ ਜੀ। ਪਿਓਰ ਕੋਰੀਅਨ ਸਿਲਕ ਹੋਏਗੀ ਜੀ। ਸਟੱਫ ਤੁਸੀਂ ਚੈੱਕ ਕਰ ਸਕਦੇ ਹੋ ਜੀ ਨੀਚੇ ਤੋਂ ਵੀ, ਇਹਦੇ ਵਿੱਚ ਨੀਚੇ ਜਿਹੜੀਆਂ ਲਾਈਨਾਂ ਬਣੀਆਂ ਹੋਈਆਂ ਨੇ, ਟੈਬੀ ਦੀ ਤਰ੍ਹਾਂ ਹੈਗਾ ਜੀ ਇਹ, ਬਿਲਕੁਲ ਟੈਬੀ ਦੀ ਤਰ੍ਹਾਂ ਜਿਹੜਾ ਇਹ ਸਟੱਫ ਹੋਏਗਾ ਜੀ। ਕੋਰੀਅਨ ਸਿਲਕ ਹੋਏਗੀ, ਪ੍ਰਾਈਸ ਹੋਏਗਾ ਸਾਢੇ ਨੌ ਸੌ ਰੁਪਏ ਜੀ।
ਨੈਕਸਟ ਜੋ ਕਲਰ ਮਿਲੇਗਾ ਜੀ ਤੁਹਾਨੂੰ ਇਸ ਦੇ ਵਿੱਚ ਹੋਏਗਾ ਰਾਇਲ ਬਲੂ ਕਲਰ ਦਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ। ਜਿਹੜੀਆਂ ਭੈਣਾਂ ਨਿੱਕੀ ਬੂਟੀ ਪਾਉਣ ਦੀਆਂ ਸ਼ੌਕੀਨ ਹਨ, ਉਹਨਾਂ ਲਈ ਇਹ ਬਹੁਤ ਹੀ ਵਧੀਆ ਸੂਟ ਹੈਗੇ ਆ ਜੀ। ਸਾਢੇ ਨੌ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ। ਜੇਕਰ ਤੁਸੀਂ ਮੈਚਿੰਗ ਬਾਟਮ ਕਰਨਾ ਚਾਹੁੰਦੇ ਹੋ, ਤੁਸੀਂ ਕੰਨੀ ਤੋਂ ਚੈੱਕ ਕਰ ਸਕਦੇ ਹੋ ਜੀ। ਉਸੇ ਕਲਰ ਦੀ ਤੁਸੀਂ ਮੈਚਿੰਗ ਬਾਟਮ ਨਾਲ ਲਾ ਕੇ ਵੀ ਦੋ ਸ਼ਰਟਾਂ ਰੈਡੀ ਕਰ ਸਕਦੇ ਹੋ। ਜੇਕਰ ਆਪਾਂ ਇਹ ਮੈਚਿੰਗ ਸੂਟ ਬਾਈ ਕਰਦੇ ਹਾਂ ਤਾਂ ਇਸ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਨੂੰ ਪੈ ਜਾਂਦਾ ਹੈਗਾ ਜੀ। ਕਲਰ ਇਸ ਦਾ ਵੀ ਬਹੁਤ ਹੀ ਪਿਆਰਾ, ਸਟੱਫ ਸੇਮ ਹੀ ਹੈ ਜੀ। ਚੈੱਕ ਕਰੋ, ਨੀਚੇ ਤੋਂ ਤੁਹਾਨੂੰ ਅਸੀਂ ਚੈੱਕ ਕਰਵਾ ਦਿੰਦੇ ਹਾਂ, ਟੈਬੀ ਦੀ ਤਰ੍ਹਾਂ ਇਹਦੇ ਨੀਚੇ ਲਾਈਨਾਂ ਹੋਣਗੀਆਂ ਜੀ। ਸਟੱਫ ਇੰਨਾ ਕਿ ਜ਼ਿਆਦਾ ਸੌਫਟ ਔਰ ਲਾਈਟ weight ਹੈ ਜੀ। ਪ੍ਰਾਈਸ ਹੋਏਗਾ ਸਿਰਫ ਸਾਢੇ ਨੌ ਸੌ ਰੁਪਏ। ਸਾਢੇ ਨੌ ਸੌ ਰੁਪਏ ਦੇ ਵਿੱਚ ਤੁਹਾਡਾ ਆਲ ਓਵਰ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਂਦਾ ਹੈ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਪਿੰਕ ਫਲਾਵਰ ਬਣੇ ਹੋਏ ਆ ਆਫ ਵਾਈਟ ਦੇ ਵਿੱਚ, ਤੁਸੀਂ ਚੈੱਕ ਕਰੋ ਜੀ। ਔਰ ਕੰਨੀ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਕਲਰ ਦਾ ਤੁਸੀਂ ਜਿਹੜਾ ਹੈਗਾ ਕੰਟਰਾਸਟ ਦੁਪੱਟਾ ਤੁਸੀਂ ਇਸ ਦੇ ਨਾਲ ਕਰਕੇ, ਦੁਪੱਟੇ ਦੇ ਉੱਪਰ ਜਿਹੜੇ ਹੈਗੇ ਆ ਇਸ ਕਲਰ ਦੇ ਫਲਾਵਰ ਬਣਾ ਕੇ ਤੁਸੀਂ ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨਰ ਜਿਹਾ ਸੂਟ ਰੈ ਉਹ ਰੈਡੀ ਕਰ ਸਕਦੇ ਹੋ। ਪ੍ਰਾਈਸ ਹੋਏਗਾ ਸਾਢੇ ਨੌ ਸੌ ਰੁਪਏ। ਕੋਰੀਅਨ ਸਿਲਕ ਹੋਏਗੀ, ਡਿਜੀਟਲ ਪ੍ਰਿੰਟ ਦੇ ਸੂਟ ਰਹਿਣ ਵਾਲੇ। ਨੀਚੇ ਇਹਦੇ ਟੈਬੀ ਦੀ ਤਰ੍ਹਾਂ ਲਾਈਨਾਂ ਹੋਣਗੀਆਂ ਜੀ, ਟੈਬੀ ਦੀ ਤਰ੍ਹਾਂ। ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈ ਜੀ, ਕੋਈ ਚੁੱਭਣ ਵਾਲਾ ਨਹੀਂ, ਕੁਛ ਨਹੀਂ ਹੈਗਾ ਜੀ। ਬਹੁਤ ਹੀ ਵਧੀਆ ਸਟੱਫ ਹੈ। ਜੇਕਰ ਤੁਸੀਂ ਇੱਕ ਤੋਂ ਜ਼ਿਆਦਾ ਸੂਟ ਬਾਈ ਕਰਦੇ ਹੈਗੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਕਿ ਸ਼ਿਪਿੰਗ ਹੈ ਜਿਹੜੀ ਉਹ ਘੱਟ ਜਾਂਦੀ ਹੈਗੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਕਾਫੀ ਜਿਹਾ ਕਲਰ ਰਹਿਣ ਵਾਲਾ ਹੈਗਾ ਜੀ। ਨਿੱਕੀ ਬੂਟੀ ਦੀ ਪ੍ਰਿੰਟਿੰਗ ਹੋਈ। ਆਲਮੋਸਟ ਜਿਹੜੇ ਹੈਗੇ ਇਸ ਦੇ ਵਿੱਚ ਪ੍ਰਿੰਟ ਸਾਰੇ ਦੇ ਸਾਰੇ ਨਿੱਕੀ ਬੂਟੀ ਵਾਲੇ ਹੀ ਪ੍ਰਿੰਟ ਤੁਹਾਨੂੰ ਮਿਲਣਗੇ। ਸਟੱਫ ਹੋਏਗਾ ਇੱਕਦਮ ਲਾਈਟ weight ਔਰ ਸੌਫਟ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਲਵੈਂਡਰ ਕਲਰ, ਲਵੈਂਡਰ ਕਲਰ ਮਿਲੇਗਾ ਜੀ। ਮਾਊਸ ਕਲਰ ਦੇ ਉੱਪਰ ਫਲਾਵਰਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਵੈਂਡਰ ਕਲਰ ਦਾ ਤੁਸੀਂ ਕੰਟਰਾਸਟ ਦੁਪੱਟਾ ਕਰਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਲਵੈਂਡਰ ਕਲਰ ਦੇ ਪੈਚ ਲਗਾ ਕੇ, ਉਹਨਾਂ ਤੇ ਹਲਕਾ ਵਰਕ ਕਰਵਾ ਕੇ ਔਰ ਤੁਸੀਂ ਟਾਈ ਡਾਈ ਲਵੈਂਡਰ ਕਲਰ ਦਾ ਦੁਪੱਟਾ ਲੈ ਕੇ ਬਹੁਤ ਸੋਹਣਾ ਪਾਰਟੀ ਵੇਅਰ ਆ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਏਗਾ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਕੋਰੀਅਨ ਸਿਲਕ ਹੋਏਗਾ ਸਟੱਫ। ਇਹ ਨਿਕੋਲਾਈਜ਼ ਬ੍ਰਾਂਡ ਦਾ ਹੋਏਗਾ। ਤੁਹਾਨੂੰ ਅਸੀਂ ਪਹਿਲਾਂ ਵੀ ਚੈੱਕ ਕਰਵਾਇਆ ਸੀ, ਇੱਕ ਵਾਰ ਫਿਰ ਵੀ ਚੈੱਕ ਕਰਵਾ ਦਿੰਦੇ ਹਾਂ। ਕਈ ਵਾਰ ਭੈਣਾਂ ਜਿਹੜੀਆਂ ਹੈਗੀਆਂ ਓਨੀ ਵੀਡੀਓ ਜਿਹੜੀ ਸਕਿਪ ਕਰਕੇ ਦੇਖ ਲੈਂਦੀਆਂ ਨੇ, ਫਿਰ ਇਸ ਤੋਂ ਬਾਅਦ ਕਮੈਂਟ ਆਉਂਦੇ ਆ ਕਿ ਕਿਹੜੇ ਬ੍ਰਾਂਡ ਦਾ ਸਟੱਫ ਸੀਗਾ ਜੀ। ਇਹ ਹੈਗਾ pure viscose digital print by ਨਿਕੋਲਾਈਜ਼ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight stuff ਹੈਗਾ ਜੀ। ਪ੍ਰਾਈਸ ਹੋਏਗਾ ਸਾਢੇ ਨੌ ਸੌ ਰੁਪਇਆ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਕਲਰ ਹੈ, ਪਿਸਤਾ ਗ੍ਰੀਨ ਦੇ ਉੱਪਰ ਮਹਿਰੂਨ ਕਲਰ ਦੀ ਫਲਾਵਰਿੰਗ ਹੈਗੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਮਹਿਰੂਨ ਕਲਰ ਦਾ ਜਿਹੜਾ ਹੈਗਾ ਤੁਸੀਂ ਇਸ ਦੇ ਨਾਲ ਦੁਪੱਟਾ ਜਿਹੜਾ ਉਹ ਲੈ ਕੇ ਬਹੁਤ ਕੰਟਰਾਸਟ ਦੁਪੱਟਾ ਕਰਕੇ ਬਹੁਤ ਸੋਹਣਾ ਸੂਟ ਆ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਸਾਢੇ ਨੌ ਸੌ ਰੁਪਏ ਜੀ। ਸਾਢੇ ਨੌ ਸੌ ਰੁਪਏ ਦੇ ਵਿੱਚ ਤੁਹਾਡਾ ਪੂਰਾ ਸੋਹਣਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਕਲਰ ਜੋ ਤੁਹਾਨੂੰ ਮਿਲੇਗਾ ਜੀ, ਇਹ ਹੋਏਗਾ, ਇਹ ਵੀ ਮਹਿਰੂਨ ਕਲਰ ਦੇ ਉੱਪਰ ਹੀ ਹੋਏਗਾ, ਪ੍ਰਿੰਟ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ। ਮਹਿਰੂਨ ਕਲਰ ਦਾ ਤੁਸੀਂ ਕੰਟਰਾਸਟ ਦੁਪੱਟਾ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੋਣਗੇ, ਨਿੱਕੀ ਬੂਟੀ ਦੇ ਪ੍ਰਿੰਟ ਹੋਣਗੇ। ਜਿਹੜੀਆਂ ਭੈਣਾਂ ਨਿੱਕੀ ਬੂਟੀ ਪਾਉਣ ਦੀਆਂ ਸ਼ੌਕੀਨ ਹੈਗੀਆਂ, ਉਹਨਾਂ ਦੇ ਲਈ ਇਹ ਸਪੈਸ਼ਲ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ।
ਕੰਨੀ ਤੋਂ ਮੋਸਟਲੀ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਸਟੱਫ ਕਿੱਦਾਂ ਦਾ ਹੈਗਾ ਆ, ਕੰਨੀ ਤੋਂ ਹੀ ਪਤਾ ਲੱਗ ਜਾਣਾ ਜੀ ਆਪਾਂ ਨੂੰ ਸਟੱਫ ਦਾ। ਸਟੱਫ ਹੋਏਗਾ A one, ਕੋਈ ਕੰਪਲੇਂਟ ਨਹੀਂ ਹੋਏਗੀ ਜੀ ਸਟੱਫ ਦੀ। ਨੈਕਸਟ ਜੋ ਹੋਏਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਇਹਦੇ ਨਾਲ ਵੀ ਡਾਰਕ ਮਹਿਰੂਨ ਕਲਰ ਦਾ ਜੇਕਰ ਤੁਸੀਂ ਦੁਪੱਟਾ ਲਗਾਉਂਦੇ ਆ ਤਾਂ ਬਹੁਤ ਪਿਆਰਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਡਾਰਕ ਮਹਿਰੂਨ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਸਟੱਫ ਔਰ ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਸੂਟ ਆ ਰੈਡੀ ਹੋ ਜਾਏਗਾ। ਹਰ ਜਿਹੜੀ ਏਜ ਗਰੁੱਪ ਦੀਆਂ ਲੇਡੀਜ਼ ਹੈਗੀਆਂ ਇਸ ਨੂੰ ਪਾ ਸਕਦੀਆਂ ਨੇ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਯੈਲੋ ਕਲਰ। ਯੈਲੋ ਕਲਰ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਔਰੇਂਜ ਕਲਰ ਦੀ ਫਲਾਵਰਿੰਗ ਮਿਲੇਗੀ ਤੇ ਔਰੇਂਜ ਕਲਰ ਦਾ ਜੇਕਰ ਤੁਸੀਂ ਦੁਪੱਟਾ ਕੰਟਰਾਸਟ ਕਰਦੇ ਹੋ ਤਾਂ ਤੁਹਾਡਾ ਬਹੁਤ ਹੀ ਪਿਆਰਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਬ੍ਰਾਂਡ ਇਹਨਾਂ ਦਾ ਅਸੀਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਨਿਕਲਸ ਬ੍ਰਾਂਡ ਦਾ ਸਟੱਫ ਹੋਏਗਾ ਜੀ। ਸਾਢੇ ਨੌ ਸੌ ਰੁਪਏ ਪ੍ਰਾਈਸ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਇੱਕ ਤੋਂ ਜ਼ਿਆਦਾ ਜੇਕਰ ਤੁਸੀਂ ਸੂਟ ਬਾਈ ਕਰਦੇ ਹੈਗੇ ਹੋ ਤਾਂ ਤੁਹਾਡੀ ਸ਼ਿਪਿੰਗ ਹੈਗੀ ਹੈ ਜਿਹੜੀ ਉਹ ਘਟ ਜਾਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਮੂਵ ਕਲਰ ਦਾ ਸੂਟ ਰਹਿਣ ਵਾਲਾ ਹੈਗਾ ਜੀ। ਵਿੱਚ ਜਿਹੜੀ ਹੈਗੀ ਆ ਹੌਟ ਪਿੰਕ ਕਲਰ ਦੀ ਇਹਦੇ ਫਲਾਵਰਿੰਗ ਹੈਗੀ ਹੈ, ਅੰਬੀਆਂ ਵਾਲਾ ਜਿਹੜਾ ਇਸ ਦਾ ਡਿਜ਼ਾਈਨ ਹੋਏਗਾ ਜੀ। ਤੁਸੀਂ ਇਸ ਤਰੀਕੇ ਦੇ ਨਾਲ ਜਿਹੜੀ ਕੰਨੀ ਤੋਂ ਚੈੱਕ ਕਰੋ ਜੀ, ਇਸ ਤਰੀਕੇ ਦਾ ਤੁਸੀਂ ਇਸ ਕਲਰ ਦਾ ਜਿਹੜਾ ਹੌਟ ਪਿੰਕ ਕਲਰ ਦਾ ਦੁਪੱਟਾ ਨਾਲ ਕੰਟਰਾਸਟ ਕਰਕੇ ਬਹੁਤ ਹੀ ਪਿਆਰਾ ਜਿਹੜਾ ਆਪਣਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜਾਂ ਫਿਰ ਤੁਸੀਂ ਮੂਵ ਕਲਰ ਦਾ ਵੀ ਦੁਪੱਟਾ ਰੈਡੀ ਕਰਕੇ ਬਹੁਤ ਹੀ ਪਿਆਰਾ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਪ੍ਰਾਈਸ ਹੋਏਗਾ ਸਾਢੇ ਨੌ ਸੌ ਰੁਪਏ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਜਿਹੀ ਇਹੀ ਆਪਾਂ ਜੇ ਮਾਰਕੀਟ ਦੇ ਵਿੱਚੋਂ ਸੂਟ ਬਾਈ ਕਰਦੇ ਹੈਗੇ ਆ ਤਾਂ ਆਪਾਂ ਨੂੰ ਆਰਾਮ ਨਾਲ ਤੇਰਾਂ ਤੋਂ ਚੌਦਾਂ ਸੌ ਰੁਪਏ ਦੇ ਵਿੱਚ ਸੂਟ ਪਏਗਾ ਜੀ, ਬਟ ਆਪਾਂ ਦੇ ਰਹੇ ਹੈਗੇ ਜੀ ਸਾਢੇ ਨੌ ਸੌ ਰੁਪਏ ਦੇ ਵਿੱਚ ਆਲ ਓਵਰ ਸੂਟ ਮਿਲੇਗਾ ਜੀ ਤੁਹਾਨੂੰ ਸਾਢੇ ਨੌ ਸੌ ਰੁਪਏ ਦੇ ਵਿੱਚ, ਕਿਉਂਕਿ ਮੈਚਿੰਗ ਸੂਟ ਦਾ ਤਾਂ ਓਬਵੀਅਸਲੀ ਇਹ ਵੀ ਪ੍ਰਾਈਸ ਘੱਟ ਹੁੰਦਾ ਹੈ, ਬਟ ਆਪਾਂ ਆਲ ਓਵਰ ਜਿਹੜਾ ਸੂਟ ਹੈਗਾ ਤੁਹਾਨੂੰ ਸਾਢੇ ਨੌ ਸੌ ਰੁਪਏ ਦੇ ਵਿੱਚ ਦੇ ਰਹੇ ਹੈਗੇ ਆ ਜੀ। ਨੈਕਸਟ ਜੋ ਹੋਣਗੇ ਜੀ ਚਨੌਨ ਦੇ ਉੱਪਰ ਹੋਣਗੇ। ਚਨੌਨ ਦਾ ਸਟੱਫ ਹੋਏਗਾ ਜੀ, ਕੱਟ ਪੀਸਾਂ ਵਾਲਾ ਪ੍ਰਾਈਸ ਹੋਏਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ, ਪੰਜ ਮੀਟਰ ਦੀ ਕੱਟ ਹੋਏਗੀ, ਕੱਟ ਪੀਸਸ ਵਾਲਾ ਇਹਨਾਂ ਦਾ ਪ੍ਰਾਈਸ ਹੋਏਗਾ ਜੀ। ਸਟੱਫ ਤੁਸੀਂ ਚੈੱਕ ਕਰੋ ਜੀ, ਕਿੰਨਾ ਪਿਆਰਾ ਸਟੱਫ ਹੈਗਾ ਜੀ। ਤੁਹਾਨੂੰ ਸਟੱਫ ਦਾ ਪਤਾ ਲੱਗ ਜਾਏਗਾ। ਜਿੱਦਾਂ ਹੁਣ ਆਪਣਾ ਸੀਜ਼ਨ ਆ ਜਿਹੜਾ ਉਹ ਚੇਂਜ ਹੋ ਰਿਹਾ ਜੀ, ਉਹਦੇ ਕਰਕੇ ਜਿਹੜਾ ਹੈਗਾ ਆ ਜੇਕਰ ਤੁਸੀਂ ਇਹ ਵਾਲੇ ਸੂਟ ਵੀ ਪਾਉਂਦੇ ਹੈਗੇ ਆ ਤਾਂ ਬਹੁਤ ਹੀ ਪਿਆਰਾ ਸਟੱਫ ਆ, ਬਹੁਤ ਹੀ ਲਾਈਟ weight stuff ਹੈਗਾ ਜੀ। ਲਾਈਨਿੰਗ ਲਗਾ ਕੇ ਤੁਸੀਂ ਇਹ ਵਾਲੇ ਸੂਟ ਬਣਾ ਕੇ ਬਹੁਤ ਸੋਹਣੇ ਜਿਹੜੇ ਸੂਟ ਆ ਉਹ ਰੈਡੀ ਕਰ ਸਕਦੇ ਹੋ। ਲਾਸਟ ਵੀਡੀਓ ਦੇ ਵਿੱਚ ਆਪਣੇ ਕੋਲ ਦੋ ਚਾਰ ਸੂਟ ਹੀ ਆਪਾਂ ਨੇ ਇੱਕ ਵੀਡੀਓ ਦੇ ਵਿੱਚ ਅਪਲੋਡ ਕੀਤੇ ਸੀਗੇ। ਸੋ ਭੈਣਾਂ ਕਾਫੀ ਮੈਸੇਜ ਕਰ ਰਹੀਆਂ ਸੀ ਕਿ ਚਨੌਨ ਦੇ ਉੱਪਰ ਤੁਸੀਂ ਹੋਰ ਸੂਟ ਲੈ ਕੇ ਆਓ ਤੇ ਅਸੀਂ ਚਨੌਨ ਦੇ ਸੂਟ ਆ ਜਿਹੜੇ ਉਹ ਬਾਈ ਕਰਨਾ ਚਾਹੁੰਦੀ ਹਾਂ। ਸੋ ਭੈਣਾਂ ਦੀ ਡਿਮਾਂਡ ਦੇ ਉੱਪਰ ਆਪਾਂ ਚਨੌਨ ਦੇ ਸੂਟਾਂ ਦੀ ਜਿਹੜੀ ਕਲੈਕਸ਼ਨ ਆ ਇੱਕ ਵਾਰ ਫਿਰ ਤੋਂ ਲੈ ਕੇ ਆਏ ਹੈਗੇ ਆ ਜੀ। ਤੁਸੀਂ ਸਟੱਫ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸਟੱਫ ਔਰ ਲਾਈਟ weight ਹੈਗਾ ਜੀ। ਤੁਸੀਂ ਲਾਈਨਿੰਗ ਲਗਾ ਕੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਪ੍ਰਾਈਸ ਹੈਗਾ ਜੀ ਇਹਨਾਂ ਦਾ ਇੱਕ ਸੌ ਸੱਠ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਅੱਠ ਸੌ ਰੁਪਏ ਦਾ ਸੂਟ ਪਏਗਾ ਜੀ। ਪੰਜ ਮੀਟਰ ਦੀ ਕੱਟ ਹੋਊਗੀ, ਕੋਈ ਡਿਫੈਕਟ ਜਾਂ ਮਿਸਪ੍ਰਿੰਟ ਕੁਝ ਨਹੀਂ ਹੈਗਾ ਜੀ।
ਆਲ ਓਵਰ ਸੂਟ ਮਿਲੇਗਾ ਜੀ ਤੁਹਾਨੂੰ, ਪੰਜ ਮੀਟਰ ਦੀ ਕੱਟ ਹੋਏਗੀ ਜੀ। ਪੰਜ ਮੀਟਰ ਦੀ ਕੱਟ ਦੇ ਵਿੱਚ ਤੁਹਾਨੂੰ ਵਧੀਆ ਜਿਹੜੇ ਇਹ ਹੈਗੇ ਆ ਕੱਟ ਪੀਸਾਂ ਦੇ ਰੇਟ ਵਾਲੇ ਤੁਹਾਨੂੰ ਸੂਟ ਮਿਲ ਰਿਹਾ ਜੀ। ਪਹਿਲਾ ਕਲਰ ਹੈਗਾ ਜੋ ਇਸ ਦਾ, ਉਹ ਹੋਏਗਾ ਡਾਰਕ ਪਰਪਲ ਜਿਹਾ ਕਲਰ ਹੈਗਾ ਜੀ। ਫਲਾਵਰਿੰਗ ਚੈੱਕ ਕਰੋ, ਪ੍ਰਿੰਟਿੰਗ ਕਿੰਨੀ ਜ਼ਿਆਦਾ ਪਿਆਰੀ ਹੈਗੀ ਆ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਦਾ ਜਿਹੜਾ ਹੈਗਾ ਉਹ ਤੁਹਾਨੂੰ ਸੂਟ ਮਿਲੇਗਾ ਜੀ ਅੱਠ ਸੌ ਰੁਪਏ ਦੇ ਵਿੱਚ ਜੀ। ਨੈਕਸਟ ਆ ਗਿਆ ਜੀ ਡਾਰਕ ਗ੍ਰੀਨ ਕਲਰ, ਪੀਕੌਕ ਦੀ ਤਰ੍ਹਾਂ ਲੱਗ ਰਿਹਾ ਜੀ ਇਹ ਕਲਰ, ਡਾਰਕ ਗ੍ਰੀਨ ਕਲਰ ਹੈ ਵੈਸੇ ਇਸ ਦਾ। ਪ੍ਰਿੰਟਿੰਗ ਚੈੱਕ ਕਰੋ ਜੀ, ਕਿੰਨੀ ਜ਼ਿਆਦਾ ਪਿਆਰੀ ਇਸ ਦੀ ਪ੍ਰਿੰਟਿੰਗ ਹੈਗੀ ਹੈ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਪੰਜ ਮੀਟਰ ਦੀ ਕੱਟ ਹੋਏਗੀ ਜੀ। ਸਟੱਫ ਹੋਏਗਾ A one soft ਔਰ ਲਾਈਟ weight ਹੋਏਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੈ ਜੀ। ਪੰਜ ਮੀਟਰ ਦੀ ਕੱਟ ਹੋਏਗੀ, ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਬਹੁਤ ਹੀ ਲਾਈਟ ਜਿਹਾ, ਜਿਹਨੂੰ ਆਪਾਂ ਲੌਕੀ ਕਲਰ ਕਹਿ ਦਿੰਦੇ ਆ, ਉਹ ਵਾਲਾ ਕਲਰ ਹੈਗਾ ਜੀ। ਵਿੱਚ ਤੁਹਾਨੂੰ ਜਿਹੜੇ ਪਿੰਕ ਕਲਰ ਦੇ ਫਲਾਵਰ ਮਿਲ ਜਾਣਗੇ ਜੀ। ਸਟੱਫ ਚੈੱਕ ਕਰੋ ਜੀ, ਕਿੰਨਾ ਪਿਆਰਾ ਸਟੱਫ ਹੈਗਾ ਜੀ। ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ। ਪਿਓਰ ਚਨੌਨ ਦਾ ਸਟੱਫ ਹੋਏਗਾ ਜੀ, ਕੋਈ ਡਿਫੈਕਟ, ਕੋਈ ਮਿਸ ਪ੍ਰਿੰਟ ਕੁਝ ਨਹੀਂ ਹੈਗਾ। ਪ੍ਰਾਈਸ ਅਸੀਂ ਤੁਹਾਨੂੰ ਕੱਟ ਪੀਸਾਂ ਵਾਲਾ ਹੀ ਦੇ ਰਹੇ ਹੈਗੇ ਆ, ਪਰ ਇਹ ਫਰੈਸ਼ ਨੇ ਜੀ, ਕੱਟ ਪੀਸਾਂ ਵਾਲਾ ਪ੍ਰਾਈਸ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੌਟ ਪਿੰਕ ਕਲਰ ਹੋਏਗਾ ਜੀ। ਕਿੰਨੀ ਜ਼ਿਆਦਾ ਪਿਆਰੀ ਇਹਦੀ ਪ੍ਰਿੰਟਿੰਗ ਹੈਗੀ ਹੈ ਜੀ। ਸਟੱਫ ਹੋਏਗਾ A one, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight। ਤੁਸੀਂ ਇਦਾਂ ਵੀ ਕਰ ਸਕਦੇ ਹੋ, ਇੱਕ ਸ਼ਰਟ ਔਰ ਇੱਕ ਦੁਪੱਟਾ ਕਰ ਸਕਦੇ ਹੋ, ਬਾਟਮ ਤੁਸੀਂ ਪਲੇਨ ਵੀ ਰੱਖ ਸਕਦੇ ਹੋ ਜੀ। ਬਾਟਮ ਤੁਸੀਂ ਪਲੇਨ ਰੱਖ ਸਕਦੇ ਹੋ, ਇੱਕ ਸ਼ਰਟ ਔਰ ਦੁਪੱਟਾ ਵੀ ਕਰ ਸਕਦੇ ਹੈਗੇ ਹੋ ਜੀ, ਕਿਉਂਕਿ ਜੇਕਰ ਆਪਾਂ ਦੁਪੱਟਾ ਵੀ ਬਾਏ ਕਰਦੇ ਹਾਂ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ, ਤਾਂ ਆਪਣਾ ਦੁਪੱਟਾ ਹੀ ਆ ਜਾਂਦਾ, ਬਾਅਦ ਵਿੱਚ ਉਸਦੀ ਡਾਈ ਪੈ ਜਾਂਦੀ ਹੈ। ਜੇਕਰ ਤੁਸੀਂ ਇਹ ਦੁਪੱਟਾ ਕਰੋਗੇ ਚਾਰ ਸੌ ਰੁਪਏ ਦੇ ਵਿੱਚ ਤੁਹਾਡਾ ਦੁਪੱਟਾ ਡਾਈ ਹੋਇਆ ਹੋਇਆ, ਕੁਝ ਵੀ ਕਰਨ ਨਹੀਂ ਕਰਨਾ ਹੈਗਾ ਜੀ। ਔਰ ਜੋ ਹੈਗੀ ਸ਼ਰਟ ਤੁਹਾਡੀ ਚਾਰ ਸੌ ਦੇ ਵਿੱਚ ਰੈਡੀ ਹੋ ਜਾਣੀ ਹੈ ਜੀ, ਤੁਹਾਡੀ ਬਾਟਮ ਆ ਜਿਹੜੀ ਉਹ ਵੱਖਰੀ ਰਹਿ ਜਾਣੀ ਹੈ ਜੀ। ਤੁਹਾਡਾ ਪੂਰਾ ਸੋਹਣਾ ਸੂਟ ਆ ਜਿਹੜਾ ਹਜ਼ਾਰ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਡਾ ਪੂਰਾ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਇਹਦੀ ਪ੍ਰਿੰਟਿੰਗ ਹੈਗੀ ਹੈ ਜੀ, ਨਿੱਕੀ ਬੂਟੀ ਵਾਲੀ ਪ੍ਰਿੰਟਿੰਗ ਹੋਏਗੀ ਜੀ। ਕਲਰ ਹੈਗਾ ਭੈਣਾਂ ਦਾ ਫੇਵਰੇਟ ਕਲਰ ਹੈ ਜੀ, ਲਾਈਟ ਪਰਪਲ ਕਲਰ ਹੋਏਗਾ ਜੀ। ਸਟੱਫ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਔਰ ਸੌਫਟ ਆ ਜੀ ਸਟੱਫ ਔਰ ਲਾਈਟ weight ਹੈਗਾ ਜੀ। ਦੁਪੱਟਾ ਸ਼ਰਟ ਵੀ ਤੁਸੀਂ ਕਰ ਸਕਦੇ ਹੋ, ਆਲ ਓਵਰ ਸੂਟ ਵੀ ਤੁਸੀਂ ਬਣਾ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਕਿ ਆਪਣੇ ਕੋਲੇ ਦੁਪੱਟਾ ਪਿਆ ਹੁੰਦਾ, ਆਪਾਂ ਕੰਟਰਾਸਟ ਦੁਪੱਟਾ ਯੂਜ਼ ਕਰ ਸਕਦੇ ਹਾਂ ਜੀ, ਆਲ ਓਵਰ ਸੂਟ ਬਣਾ ਸਕਦੇ ਹਾਂ। ਪ੍ਰਾਈਸ ਹੈਗਾ ਜੀ ਅੱਠ ਸੌ ਰੁਪਏ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਜੀ। ਆਲ ਓਵਰ ਜਿਹੜੇ ਇਹ ਸੂਟ ਰਹਿਣ ਵਾਲੇ ਹੋਣਗੇ, ਪੰਜ ਮੀਟਰ ਦੀ ਕੱਟ ਹੋਏਗੀ, ਕੱਟ ਪੀਸਾਂ ਦੇ ਪ੍ਰਾਈਸ ਵਿੱਚ ਮਿਲਣਗੇ ਜੀ ਤੁਹਾਨੂੰ। ਨੈਕਸਟ ਹੋਏਗਾ ਜੀ ਬਹੁਤ ਹੀ ਪਿਆਰਾ ਜਿਹਾ ਇਹ ਵਾਈਨ ਸ਼ੇਡ ਹੋਏਗਾ ਜੀ, ਵਾਈਟ ਕਲਰ ਦੀ ਇਸ ਦੇ ਵਿੱਚ ਪ੍ਰਿੰਟਿੰਗ ਹੋਏਗੀ ਜੀ। ਇਹ ਉਹੀ ਪ੍ਰਿੰਟਿੰਗ ਹੈ ਜੀ ਜੋ ਆਪਾਂ ਗਰਮੀਆਂ ਦੇ ਵਿੱਚ ਕਾਟਨ ਦੇ ਸੂਟਾਂ ਦੇ ਉੱਪਰ ਸੇਲ ਕੀਤੀ ਹੈ ਜੀ ਕਾਫੀ ਜ਼ਿਆਦਾ। ਸੇਮ ਪ੍ਰਿੰਟਿੰਗ ਜਿਹੜੀ ਹੈਗੀ ਹੈ ਤੁਹਾਨੂੰ ਚਨੌਨ ਦੇ ਉੱਪਰ ਵੀ ਮਿਲੇਗੀ ਜੀ। ਤੁਸੀਂ ਚੈੱਕ ਕਰੋ ਜੀ, ਪੰਜ ਮੀਟਰ ਦੀ ਕੱਟ ਹੋਏਗੀ, ਕੋਈ ਡਿਫੈਕਟ, ਕੋਈ ਮਿਸ ਪ੍ਰਿੰਟ ਕੁਝ ਨਹੀਂ ਹੋਏਗਾ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਨੈਕਸਟ ਕਲਰ ਹੋਏਗਾ ਜੀ ਜੋ ਔਰੇਂਜ ਕਲਰ ਹੋਏਗਾ ਜੀ, ਔਰੇਂਜ ਕਲਰ ਹੋਏਗਾ। ਸਟੱਫ ਤੁਹਾਨੂੰ ਦਿਖਾਈ ਚੁੱਕੇ ਹਾਂ, ਦੱਸ ਚੁੱਕੇ ਹਾਂ ਕਿ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ। ਪ੍ਰਿੰਟਿੰਗ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈਗੀ ਆ ਜੀ।
ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਲਾਈਟ ਪਿੰਕ ਦੀ ਟੋਨ ਦਾ ਕਲਰ ਹੋਏਗਾ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ ਔਰ ਸਟੱਫ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਕੋਈ ਮਿਸਪ੍ਰਿੰਟ, ਕੋਈ ਡਿਫੈਕਟ ਕੁਝ ਨਹੀਂ ਹੈਗਾ ਜੀ। ਬਹੁਤ ਹੀ ਪਿਆਰਾ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਸਟੱਫ ਹੈਗਾ। ਪ੍ਰਾਈਸ ਹੈਗਾ ਅੱਠ ਸੌ ਰੁਪਏ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਪੂਰੇ ਪੰਜ ਮੀਟਰ ਦੀ ਕੱਟ ਦਾ ਜਿਹੜਾ ਤੁਹਾਨੂੰ ਹੈਗਾ ਉਹ ਸੂਟ ਮਿਲੇਗਾ ਜੀ। ਨੈਕਸਟ ਆ ਗਿਆ ਜੀ ਡਾਰਕ ਔਰੇਂਜ ਕਲਰ ਜੀ। ਡਾਰਕ ਔਰੇਂਜ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ। ਅੱਠ ਸੌ ਰੁਪਏ ਤੁਹਾਨੂੰ ਪ੍ਰਾਈਸ ਮਿਲੇਗਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੇਖੋ ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਹੈਗੀ ਆ। ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਗਾਜਰੀ ਟੋਨ ਦਾ ਕਲਰ ਹੋਏਗਾ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਚੈੱਕ ਕਰ ਲਓ ਜੀ ਇਹਨਾਂ ਦੀ ਪ੍ਰਿੰਟਿੰਗ ਤੁਸੀਂ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ ਜੀ। ਡਾਰਕ ਜਿਹੜਾ ਗਾਜਰੀ ਕਲਰ ਹੋਏਗਾ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੋਏਗੀ ਜੀ। ਪ੍ਰਾਈਜ਼ ਹੋਏਗਾ ਸਿਰਫ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ ਜੀ ਸੂਟ ਦੀ। ਨੈਕਸਟ ਇੱਕ ਵਾਰ ਤੁਹਾਨੂੰ ਅਸੀਂ ਫੇਰ ਵੀ ਜਿਹੜੇ ਕਲਰ ਹੈਗੇ ਉਹ ਚੈੱਕ ਕਰਾ ਦਿੰਦੇ ਆ ਜੀ। ਚੈੱਕ ਕਰ ਲਓ ਇੱਕ ਵਾਰ ਕਲਰ, ਸਾਰੇ ਚਨੌਨ ਦੇ ਪ੍ਰਿੰਟ ਹੋਣਗੇ ਜੀ। ਇਹ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈਗੇ ਜੀ। ਨੈਕਸਟ ਵੀ ਤੁਹਾਨੂੰ ਚੈੱਕ ਕਰਾ ਦਈਏ ਜੀ ਇੱਕ ਵਾਰ। ਇਹਨਾਂ ਵਿੱਚੋਂ ਜੇਕਰ ਕੋਈ ਵੀ ਭੈਣ ਆਪਣੇ ਲਈ ਸੂਟ ਬਾਈ ਕਰਨਾ ਚਾਹੁੰਦੀ ਹੈ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਤੁਸੀਂ ਬੁੱਕ ਕਰਵਾ ਸਕਦੇ ਹੈਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਫੇਰ ਨਵੇਂ ਕੱਟ ਪੀਸਾਂ ਦੇ ਵਿੱਚ ਔਰ ਨਵੇਂ ਸੂਟਾਂ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।